ਕਿਸੇ ਦੀ ਪਛਾਣ ਜਾਂ ਕਿਸੇ ਦੀ ਹਸਤੀ ਮਿਟਾਉਣ ਦੇ ਦੋ ਤਰੀਕੇ ਆ, ਜਾਂ ਤਾਂ ਸਰੀਰਕ ਤੌਰ ਤੇ ਹੀ ਖਤਮ ਕਰ ਦਿਓ ਜਾਂ ਉਹਦੀ ਵਿਆਖਿਆ ਆਪਦੇ ਹਿਸਾਬ ਨਾਲ ਕਰ ਲਓ ਤੇ ਉਹਨਾਂ ਨੂੰ ਮਨਾ ਵੀ ਲਓ ਵੀ ਹਾਂ, ਜਿਹੜੀ ਵਿਆਖਿਆ ਅਸੀਂ ਦੇ ਰਹੇ ਹਾਂ ਤੁਹਾਡੀ ਬਿਲਕੁਲ ਸਹੀ ਆ। ਤਾਂ ਇਹ ਜਿਹੜੀ ਇੰਡੀਅਨ ਸਟੇਟ ਆ, ਇਹਨੇ ਸਿੱਖਾਂ ਦੇ ਉੱਤੇ ਇਹ ਦੋਵੇਂ ਤਰੀਕੇ ਆ ਜਿਹੜੇ ਉਹ ਵਰਤੇ ਆ। ਤੇ ਅੱਜ ਜਿਹੜੀ ਧਿਰ ਦੇ ਹੱਥ ਰਾਜ ਆ, ਉਹ ਵਿਆਖਿਆ ਵਾਲੇ ਪੱਖ ਦੇ ਉੱਤੇ ਬਹੁਤ ਜ਼ਿਆਦਾ ਜ਼ੋਰ ਦੇ ਰਹੀ ਆ ਤੇ ਅਕੈਡਮਿਕਸ ਦੇ ਵਿੱਚ, ਯੂਨੀਵਰਸਿਟੀਆਂ ਦੇ ਸੈਮੀਨਾਰਾਂ ਰਾਹੀਂ, ਸਰਕਾਰੀ ਪ੍ਰੋਗਰਾਮਾਂ ਦੇ ਰਾਹੀਂ, RSS ਦੇ ਪ੍ਰੋਗਰਾਮਾਂ ਦੇ ਰਾਹੀਂ ਸਿੱਖਾਂ ਦੇ ਮੂੰਹ ਦੇ ਵਿੱਚ ਧੱਕੇ ਨਾਲ ਆਪਦੀ ਸ਼ਬਦਾਵਲੀ ਪਾਈ ਜਾ ਰਹੀ ਆ। ਅਸੀਂ ਬਚਪਨ ਤੋਂ ਸੁਣਦੇ ਆਏ ਆ, ਜਿਹੜੀ ਸ੍ਰਿਸ਼ਟੀ ਦੀ ਚਾਦਰ ਆ, ਉਹ ਹਿੰਦ ਦੀ ਚਾਦਰ ਵੀ ਹੋ ਸਕਦੀ, ਉਹ ਪੰਜਾਬ ਦੀ ਚਾਦਰ ਵੀ ਹੋ ਸਕਦੀ, ਉਹ ਸਿੱਖਾਂ ਦੀ ਚਾਦਰ ਵੀ ਹੋ ਸਕਦੀ ਆ। ਉਹ ਲੁਕਾਈ ਦੇ ਉੱਤੇ ਇਸ ਸ੍ਰਿਸ਼ਟੀ 'ਚ ਹਰ ਧੜਕਦੀ ਚੀਜ਼ ਦੀ ਚਾਦਰ ਹੋ ਸਕਦੀ, ਸਾਨੂੰ ਕੋਈ ਇਤਰਾਜ਼ ਨਹੀਂ। ਮਸਲਾ ਇਸ ਗੱਲ ਦਾ ਆ ਕਿ ਉਹ ਕਿਹੜੇ ਸੰਦਰਭ 'ਚ ਗੱਲ ਕੀਤੀ ਜਾ ਰਹੀ ਹੈ। ਜਿਹੜੀ ਗੱਲ ਸਰਦਾਰ ਕਪੂਰ ਸਿੰਘ ਕਹਿੰਦੇ ਆ ਕਿ ਉਹ ਸਿੱਖਾਂ ਨੂੰ ਆਪਦੇ ਗੇਟਾਂ ਦਾ ਚੌਕੀਦਾਰ ਲਾਉਣਾ ਚਾਹੁੰਦੇ ਆ, ਜਿਹੜੀ ਗੱਲ ਭਰਪੂਰ ਸਿੰਘ ਬਲਬੀਰ ਕਹਿੰਦੇ ਆ ਕਿ ਤੁਸੀਂ ਮਾਣ ਮਹਿਸੂਸ ਕਰਦੇ ਹੋ ਹਿੰਦੁਸਤਾਨ ਦੇ ਰਾਖੇ ਹੋਣ ਦਾ, ਵੀ ਚੌਕੀਦਾਰ ਨੂੰ ਕੋਈ ਪਿੰਡ 'ਚ ਪੰਚ ਨਹੀਂ ਬਣਾਉਂਦਾ। ਇਹੀ ਕੰਮ ਹਿੰਦੂਤਵਾ ਕਰ ਰਿਹਾ ਕਿ ਸਿੱਖਾਂ ਨੂੰ ਆਪਦੀ ਖੜਗ ਭੁਜਾ ਸਾਬਤ ਕਰਨਾ ਆ ਵੀ ਜਿਹੜਾ ਸਿੱਖ ਧਰਮ ਆ ਜਾਂ ਇਹ ਪੰਥ ਆ, ਇਹਦੀ ਸਾਜਨਾ ਜਿਹੜੀ ਆ ਉਹ ਕਾਹਦੇ ਲਈ ਹੋਈ ਆ? ਉਹ ਹਿੰਦੂ ਧਰਮ ਦੀ ਰਾਖੀ ਵਾਸਤੇ ਹੋਈ ਆ। ਤਾਂ ਇਸ ਚੀਜ਼ ਦੇ ਉੱਤੇ ਸਾਨੂੰ ਸਮੱਸਿਆ ਆ। ਉਹ ਵਿਆਖਿਆ ਸਿਰਫ ਇੱਥੇ ਨਹੀਂ ਆ, ਦੁਨੀਆ ਭਰ ਦੀਆਂ ਕੌਮਾਂਤਰੀ ਜਿਹੜੀਆਂ ਯੂਨੀਵਰਸਿਟੀਆਂ, ਉਹਨਾਂ ਵਿੱਚ ਸਥਾਪਿਤ ਸਿੱਖ ਚਿਹਰਾ, ਸੋ ਕਾਲਡ ਸਿੱਖ ਚਿਹਰਾ, ਉੱਥੇ ਵੀ ਇਹ ਖੋਜਾਂ ਆ ਰਹੀਆਂ ਕਿ ਸਿੱਖੀ ਜਿਹੜੀ ਮੌਜੂਦਾ ਸਰੂਪ ਆ ਸਿੱਖੀ ਦਾ, ਉਹ ਇੱਕ ਕਲੋਨੀਅਲ ਕੰਸਟਰਕਟ ਦੇ ਵਿੱਚੋਂ ਆਇਆ, ਜਿਹਦੇ ਵਿੱਚੋਂ ਇੱਕ ਸਿੱਖਾਂ ਦੀ ਰਹਿਤ ਮਰਿਆਦਾ ਆਈ ਆ, ਉਹਦੇ 'ਚੋਂ ਪੰਜ ਕਕਾਰ ਆਏ ਆ, ਉਹਦੇ 'ਚੋਂ ਅਕਾਲ ਤਖਤ ਆਇਆ ਆ, ਉਹਦੇ 'ਚੋਂ ਇੱਕ ਗ੍ਰੰਥ ਦੀ ਗੱਲ ਆਈ ਆ। ਤਾਂ ਇਹ ਸਿੱਖੀ ਨੂੰ ਕਲੋਨੀਅਲ ਕੰਸਟਰਕਟ ਕਹਿਣਾ, ਸਿੱਖੀ ਨੂੰ ਹਿੰਦੂਤਵ ਦੇ ਰਾਖੇ ਕਹਿਣਾ, ਉਹਦੀ ਖੜਗ ਭੁਜਾ ਕਹਿਣਾ, ਇਹ ਸਾਰਾ ਸਿੱਖੀ ਦੀ ਪਛਾਣ ਨੂੰ ਮੇਟਣ ਦੀ ਗੱਲ ਆ।